ਦੁਨੀਆ 'ਚ ਵਾਹਿਗੁਰੂ ਇੱਕ ਐਸਾ ਨਾਮ ਪਿਆਰ ਹੈ, ਨੱਚਣ ਲੱਗ ਜਾਂਦਾ ਕਈ ਵਾਰੀ, ਕੀਰਤਨ ਲਾ ਲੈਂਦਾ ਉੱਚੀ ਉੱਚੀ। ਸੋ
Yograj Singh ਦੀਆਂ ਕਿਹੜੀਆਂ ਇੱਛਾਵਾਂ ਹਾਲੇ ਤੱਕ ਅਧੂਰੀਆਂ ਨੇ ਜਾਂ ਕਿਹੜੀਆਂ ਪੂਰੀਆਂ ਕਰਨ ਨੂੰ ਹਜੇ ਫਿਰਦੇ ਨੇ?
ਕਦੇ ਕਦੇ ਬੈਠਾ ਮੈਂ ਰੋ ਵੀ ਪੈਂਦਾ ਹੁੰਦਾ, ਮੈਂ ਕਹਿੰਦਾ ਮਹਾਰਾਜ।
ਤੇ ਕਿਹੜੀ ਕਿਤਾਬ ਦੇਣਾ ਚਾਹੋਗੇ ਪੰਜਾਬੀ ਦੀ ਜਿਹੜੀ ਉਹਨਾਂ ਨੂੰ ਪੜ੍ਹਨੀ ਚਾਹੀਦੀ? ਅੱਖਾਂ 'ਚ ਅੱਥਰੂ ਵੀ ਨੇ, ਤੁਸੀਂ ਗੱਲ ਵੀ ਕਰ ਰਹੇ ਹੋ, ਤੁਹਾਡੀ ਪੋਜ਼ੀਟਿਵਿਟੀ ਜਿਹੜੀ ਮੇਰੇ ਅੰਦਰ ਇਸ ਸਮੇਂ ਗਈ ਹੈ ਨਾ, ਮੈਂ ਦੱਸ ਨਹੀਂ ਸਕਦਾ, ਮੇਰੇ ਅੰਦਰੋਂ ਲੂੰ ਕੰਡਾ ਖੜਾ ਹੋ ਗਿਆ ਤੇ ਤੁਹਾਡੇ ਬੋਲ ਨੇ ਨਾ ਉਹ ਅੰਦਰ ਜਾ ਰਹੇ ਨੇ, ਕੱਲਾ ਕੱਲਾ ਕਣ ਕਣ ਦੇ ਵਿੱਚ ਵਸਦਾ ਜਾ ਰਿਹਾ।
ਮੈਂ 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 ਗੁਰੂਆਂ ਦੀ ਯਾਦ 'ਚ, ਬਾਬਾ ਜੀ ਦੀ ਯਾਦ 'ਚ, ਸ਼ਹੀਦਾਂ ਸਿੰਘਾਂ ਦੀ ਯਾਦ 'ਚ ਬੜੇ ਅੱਥਰੂ ਜਾਂਦੇ ਮੇਰੀ ਅੱਖ 'ਚ। ਕਦੇ ਕਦੇ ਬੈਠਾ ਮੈਂ ਰੋ ਵੀ ਪੈਂਦਾ ਹੁੰਦਾ, ਮੈਂ ਕਹਿੰਦਾ ਮਹਾਰਾਜ ਕੈਸਾ ਸਮਾਂ ਛੇਤੀ ਲੈ ਆਵੇ, ਮੈਂ ਤੇਰੇ ਪੈਰ ਘੁੱਟਿਆ ਕਰਾਂ, ਤੇਰੇ ਪੈਰ ਧੋਇਆ ਕਰਾਂ, ਜਿਵੇਂ ਇੱਕ ਬੇਟਾ ਆਪਣੇ ਬਾਪ ਦੀ ਸੇਵਾ ਕਰਦਾ। ਸੋ ਉਹ ਉਹਦੇ ਪਿਆਰ ਦਾ ਬਿਆਨ ਨਹੀਂ ਮੈਂ ਕਰ ਸਕਦਾ। ਉਹ ਐਸਾ ਪਿਆਰ ਹੈ ਜਿਹੜਾ ਸ਼ਾਇਦ ਮਾਂ ਵੀ ਨਹੀਂ ਕਰ ਸਕਦੀ, ਪਿਓ ਵੀ ਨਹੀਂ ਕਰ ਸਕਦਾ। ਦੁਨੀਆ 'ਚ ਵਾਹਿਗੁਰੂ ਇੱਕ ਐਸਾ ਨਾਮ ਪਿਆਰ ਹੈ ਜਿਹਦੀ ਤੁਸੀਂ ਵਿਆਖਿਆ ਪਿਆਰ ਨਾਲ ਗਿਣ ਨਹੀਂ ਸਕਦੇ ਇਨਸਾਨ ਦੇ ਵਿੱਚ, ਉਹ ਐਡਾ ਵੱਡਾ ਮੇਰੇ ਲਈ। ਔਰ ਮੇਰਾ ਇਹੀ ਜੀਵਨ ਹੈ ਕਿ ਮਹਾਰਾਜ ਚੌਵੀ ਘੰਟੇ ਮੇਰੇ ਅੰਦਰ ਵਾਹਿਗੁਰੂ ਵਾਹਿਗੁਰੂ ਚੱਲਦਾ ਰਹੇ। ਕੋਸ਼ਿਸ਼ ਕਰਦਾ, ਜਿਮ ਕਰਦਾ, ਹੈੱਡਫੋਨਸ ਦੇ ਵਿੱਚ ਬਾਣੀ ਲਾ ਦਿੰਦਾ, ਨੱਚਣ ਲੱਗ ਜਾਂਦਾ ਕਈ ਵਾਰੀ, ਕੀਰਤਨ ਲਾ ਲੈਂਦਾ ਉੱਚੀ ਉੱਚੀ। ਸੋ ਇਹੀ ਮੇਰੀ ਜ਼ਿੰਦਗੀ, ਇਹੀ ਮੇਰੀ ਦਾਸਤਾਨ।
ਇੱਕ ਨਾ ਇੱਕ ਚੀਜ਼ ਮੈਂ ਨੋਟ ਕੀਤੀ ਤੁਹਾਡੀ, ਤੁਸੀਂ ਕਿਤਾਬਾਂ ਖੁਦ ਵੀ ਪੜ੍ਹਦੇ ਹੋ ਤੇ ਕਾਫੀ ਵਾਰ ਕਿਸੇ ਕਿਤਾਬ ਦਾ ਨਾਮ ਵੀ ਲੈਂਦੇ ਹੋ। ਜੇਕਰ ਤੁਸੀਂ ਅ, ਅੱਜ ਦੇ ਯੂਥ ਹੈ ਜਿਹੜਾ ਜਾਂ ਮੇਰੇ ਵਰਗੇ ਨੇ ਜਿੰਨੇ ਵੀ ਨੇ ਹਨਾ, ਉਹਨਾਂ ਨੂੰ ਕੋਈ ਕਿਤਾਬ ਦੀ ਸਲਾਹ ਦੇਣਾ ਚਾਹੋਗੇ, ਕਿਹੜੀ ਕਿਤਾਬ ਦੇਣਾ ਚਾਹੋਗੇ ਪੰਜਾਬੀ ਦੀ ਜਿਹੜੀ ਉਹਨਾਂ ਨੂੰ ਪੜ੍ਹਨੀ ਚਾਹੀਦੀ ਹੈ?
ਮੈਂ ਸਮਝਦਾ ਜੀ ਗੁਰੂਆਂ ਦੀ ਜੀਵਨੀ ਪੜ੍ਹਨੀ ਬਹੁਤ ਜ਼ਰੂਰੀ ਹੈ। ਦਸਵੇਂ ਪਾਤਸ਼ਾਹ ਦੀ, ਗੁਰੂ ਹਰਗੋਬਿੰਦ ਸਾਹਿਬ ਦੀ, ਦਸਾਂ ਗੁਰੂਆਂ ਦੀ ਜੀਵਨੀ ਤੁਸੀਂ ਪੜ੍ਹੋਗੇ ਨਾ ਤੇ ਤੁਹਾਨੂੰ ਮਹਿਸੂਸ ਹੋਊਗਾ ਜ਼ਿੰਦਗੀ ਦੇ ਵਿੱਚ ਕਿ ਤੁਹਾਨੂੰ ਲਾਈਫ ਜਿਹੜੀ ਜ਼ਿੰਦਗੀ ਦਾ ਰਾਹ ਕਿੱਦਾਂ ਆਪਾਂ ਨੂੰ ਜ਼ਿੰਦਗੀ ਗੁਜ਼ਾਰਨੀ ਚਾਹੀਦੀ ਹੈ। ਮੈਂ ਕੋਸ਼ਿਸ਼ ਕਰਦਾ ਬੜਾ ਕਿ ਮੈਂ ਬਾਬਾ ਜੀ, ਦਸਵੇਂ ਪਾਤਸ਼ਾਹ, ਗੁਰੂਆਂ ਦੀ ਜੀ ਦੱਸੀਆਂ ਹੋਈਆਂ ਗੱਲਾਂ ਨੇ ਉਹਨਾਂ ਤੇ ਅਮਲ ਕਰਨ ਦੀ ਕੋਸ਼ਿਸ਼ ਕਰਾਂ। ਹਰ ਆਦਮੀ ਨੂੰ ਗੁਰੂਆਂ ਦੀ ਕਿਤਾਬ ਪੜ੍ਹਨੀ ਚਾਹੀਦੀ ਹੈ, ਸ਼ਹੀਦਾਂ ਸਿੰਘਾਂ ਦੀ, ਉਹਨਾਂ ਦੇ ਜੀਵਨ ਦੀ ਕਿਤਾਬ ਪੜ੍ਹਨੀ ਚਾਹੀਦੀ ਹੈ। ਬਾਬਾ ਦੀਪ ਸਿੰਘ ਜੀ ਬਾਰੇ ਪੜ੍ਹੋਗੇ ਤੁਹਾਨੂੰ ਪਤਾ ਲੱਗੂਗਾ ਜ਼ਿੰਦਗੀ ਦੇ ਵਿੱਚ ਵੀ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਹਿਰਦੇ 'ਚ ਐ ਸਮਾ ਕੇ ਰੱਖਿਆ ਜਿਵੇਂ ਹਨੂੰਮਾਨ ਜੀ ਨੇ ਰਾਮਚੰਦਰ ਜੀ ਤੇ ਸੀਤਾ ਨੂੰ ਰੱਖਿਆ ਸੀ। ਸੋ ਇਹ ਹਰੇਕ ਬੰਦੇ ਨੂੰ ਪੜ੍ਹਨਾ ਚਾਹੀਦਾ ਉਹਨਾਂ ਬਾਰੇ। ਕਿਸੇ ਕਿਤਾਬ ਨੂੰ ਪੜ੍ਹਨ ਦੀ ਲੋੜ ਨਹੀਂ। ਬ੍ਰਹਮ ਗਿਆਨ ਜੇ ਪਾਉਣਾ ਹੈ ਤਾਂ ਗੁਰੂਆਂ ਦੀ ਜੀਵਨੀ ਪੜ੍ਹ ਲਓ ਤੇ ਮਾੜਾ ਜਿਹਾ ਉਹਦੇ ਪੈਰ ਤੇ ਤੁਰ ਲਓ ਕਿ ਗੁਰੂ ਮੈਨੂੰ ਆਪਣੇ ਰਾਹ ਤੇ ਤੋਰ ਦੇ, ਤੇ ਮੈਂ ਕਹਿੰਦਾ ਬੱਲੇ ਬੱਲੇ ਆ, ਸੱਚੇ ਰਾਹ ਚੱਲਦੇ ਆ, ਉਸਤਤ ਕਰੇ ਜਹਾਨ। ਗੱਲ ਇੱਥੇ।
ਆਖਰੀ ਸਵਾਲ ਹੋਵੇਗਾ ਕਿ ਬੰਦੇ ਦੀ ਜੀਵਨ ਮੁੱਕ ਜਾਂਦਾ ਪਰ ਇੱਛਾਵਾਂ ਨਹੀਂ ਮੁੱਕਦੀਆਂ। ਯੋਗਰਾਜ ਸਿੰਘ ਦੀਆਂ ਕਿਹੜੀਆਂ ਇੱਛਾਵਾਂ ਹਾਲੇ ਤੱਕ ਅਧੂਰੀਆਂ ਨੇ ਜਾਂ ਕਿਹੜੀਆਂ ਪੂਰੀਆਂ ਕਰਨ ਨੂੰ ਹਜੇ ਫਿਰਦੇ ਨੇ?
ਦੁਨਿਆਵੀ ਦੌਰ ਤੇ ਜੀ ਰੋਜ਼ ਸੁਪਨੇ ਲੈਣਾ, ਮੈਂ ਆਸਕਰ ਜਿੱਤਣਾ, ਬਾਪੂ ਜੀ ਮੈਂ ਆਹ ਕਰਨਾ, ਬਾਪੂ ਜੀ ਮੈਨੂੰ ਉਹ ਦੇ ਦਿਓ, ਤੇ ਸਾਰਾ ਦਿਨ ਮੈਂ ਬਾਪੂ ਤੋਂ ਮੰਗੀ ਤੁਰੀ ਜਾਂਦਾ। ਮੈਂ ਕਈ ਵਾਰੀ ਸੋਚਦਾ ਵੀ ਤੂੰ ਕਰਦਾ ਕੀ ਹੈ, ਕਿਹੜੀ ਚੀਜ਼ ਆਪਣੇ ਤੇ ਤੋਂ ਲੁਕੋ ਕੇ ਰੱਖੀ, ਤੂੰ ਫੇਰ ਮੰਗੀ ਜਾਂਦਾ। ਚਲੋ ਪੁੱਤ ਤੇ ਪਿਓ ਤੋਂ ਹੀ ਮੰਗਣਾ, ਪਰ ਹਾਂ ਇੱਕੋ ਹੀ ਚੀਜ਼ ਦੀ ਤਮੰਨਾ ਹੈ ਕਿ ਬਸ ਉਸ ਪਰਮਾਤਮਾ ਦੇ ਦਰਸ਼ਨ ਹੋ ਜਾਣ ਮਰਨ ਤੋਂ ਪਹਿਲਾਂ।
ਬਾਬਾ ਜੀ ਦੇ ਦਰਸ਼ਨ ਹੋ ਜਾਣ, ਗੁਰੂਆਂ ਦੇ ਦਰਸ਼ਨ ਹੋ ਜਾਣ, ਉਹ ਮੈਨੂੰ ਆਪਣੇ ਚਰਨਾਂ 'ਚ ਰੱਖ ਲੈਣ, ਬਸ ਇਹੀ ਇੱਛਾ ਹੋਵੇ, ਮੇਰੀ ਕੋਈ ਇੱਛਾ ਨਹੀਂ।
ਤੁਹਾਨੂੰ ਅੱਖਾਂ 'ਚ ਅੱਥਰੂ ਵੀ ਨੇ, ਤੁਸੀਂ ਗੱਲ ਵੀ ਕਰ ਰਹੇ ਹੋ, ਤੁਹਾਡੀ ਪੋਜ਼ੀਟਿਵਿਟੀ ਜਿਹੜੀ ਮੇਰੇ ਅੰਦਰ ਇਸ ਸਮੇਂ ਗਈ ਹੈ ਨਾ, ਮੈਂ ਦੱਸ ਨਹੀਂ ਸਕਦਾ, ਮੇਰੇ ਅੰਦਰੋਂ ਲੂੰ ਕੰਡਾ ਖੜਾ ਹੋ ਗਿਆ ਤੇ ਤੁਹਾਡੇ ਬੋਲ ਨੇ ਨਾ ਉਹ ਅੰਦਰ ਜਾ ਰਹੇ ਨੇ, ਕੱਲਾ ਕੱਲਾ ਕਣ ਕਣ ਦੇ ਵਿੱਚ ਵਸਦਾ ਜਾ ਰਿਹਾ।
ਮੈਂ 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 ਗੁਰੂਆਂ ਦੀ ਯਾਦ 'ਚ, ਬਾਬਾ ਜੀ ਦੀ ਯਾਦ 'ਚ, ਸ਼ਹੀਦਾਂ ਸਿੰਘਾਂ ਦੀ ਯਾਦ 'ਚ ਬੜੇ ਅੱਥਰੂ ਜਾਂਦੇ ਮੇਰੀ ਅੱਖ 'ਚ। ਕਦੇ ਕਦੇ ਬੈਠਾ ਮੈਂ ਰੋ ਵੀ ਪੈਂਦਾ ਹੁੰਦਾ, ਮੈਂ ਕਹਿੰਦਾ ਮਹਾਰਾਜ ਕੈਸਾ ਸਮਾਂ ਛੇਤੀ ਲੈ ਆਵੀਂ, ਮੈਂ ਤੇਰੇ ਪੈਰ ਘੁੱਟਿਆ ਕਰਾਂ, ਤੇਰੇ ਪੈਰ ਧੋਇਆ ਕਰਾਂ, ਜਿਵੇਂ ਇੱਕ ਬੇਟਾ ਆਪਣੇ ਬਾਪ ਦੀ ਸੇਵਾ ਕਰਦਾ। ਸੋ ਉਹ ਉਹਦੇ ਪਿਆਰ ਦਾ ਬਿਆਨ ਨਹੀਂ ਮੈਂ ਕਰ ਸਕਦਾ। ਉਹ ਐਸਾ ਪਿਆਰ ਹੈ ਜਿਹੜਾ ਸ਼ਾਇਦ ਮਾਂ ਵੀ ਨਹੀਂ ਕਰ ਸਕਦੀ, ਪਿਓ ਵੀ ਨਹੀਂ ਕਰ ਸਕਦਾ। ਦੁਨੀਆ 'ਚ ਵਾਹਿਗੁਰੂ ਇੱਕ ਐਸਾ ਨਾਮ ਪਿਆਰ ਹੈ ਜਿਹਦੀ ਤੁਸੀਂ ਵਿਆਖਿਆ ਪਿਆਰ ਨਾਲ ਗਿਣ ਨਹੀਂ ਸਕਦੇ ਇਨਸਾਨ ਦੇ ਵਿੱਚ, ਉਹ ਐਡਾ ਵੱਡਾ ਮੇਰੇ ਲਈ। ਔਰ ਮੇਰਾ ਇਹੀ ਜੀਵਨ ਹੈ ਕਿ ਮਹਾਰਾਜ ਚੌਵੀ ਘੰਟੇ ਮੇਰੇ ਅੰਦਰ ਵਾਹਿਗੁਰੂ ਵਾਹਿਗੁਰੂ ਚੱਲਦਾ ਰਹੇ। ਕੋਸ਼ਿਸ਼ ਕਰਦਾ, ਜਿਮ ਕਰਦਾ, ਹੈੱਡਫੋਨਸ ਦੇ ਵਿੱਚ ਬਾਣੀ ਲਾ ਦਿੰਦਾ, ਨੱਚਣ ਲੱਗ ਜਾਂਦਾ, ਕਈ ਵਾਰੀ ਕੀਰਤਨ ਲਾ ਲੈਂਦਾ ਉੱਚੀ ਉੱਚੀ। ਸੋ ਇਹੀ ਮੇਰੀ ਜ਼ਿੰਦਗੀ, ਇਹੀ ਮੇਰੀ ਦਾਸਤਾਨ।
ਇੱਕ ਨਾ ਇੱਕ ਚੀਜ਼ ਮੈਂ ਨੋਟ ਕੀਤੀ ਤੁਹਾਡੀ, ਤੁਸੀਂ ਕਿਤਾਬਾਂ ਖੁਦ ਵੀ ਪੜ੍ਹਦੇ ਹੋ ਤੇ ਕਾਫੀ ਵਾਰ ਕਿਸੇ ਕਿਤਾਬ ਦਾ ਨਾਮ ਵੀ ਲੈਂਦੇ ਹੋ। ਜੇਕਰ ਤੁਸੀਂ ਅ, ਅੱਜ ਦੇ ਯੂਥ ਹੈ ਜਿਹੜਾ ਜਾਂ ਮੇਰੇ ਵਰਗੇ ਨੇ ਜਿੰਨੇ ਵੀ ਨੇ ਹਨਾ, ਉਹਨਾਂ ਨੂੰ ਕੋਈ ਕਿਤਾਬ ਦੀ ਸਲਾਹ ਦੇਣਾ ਚਾਹੋਗੇ, ਕਿਹੜੀ ਕਿਤਾਬ ਦੇਣਾ ਚਾਹੋਗੇ ਪੰਜਾਬੀ ਦੀ ਜਿਹੜੀ ਉਹਨਾਂ ਨੂੰ ਪੜ੍ਹਨੀ ਚਾਹੀਦੀ ਹੈ?
ਮੈਂ ਸਮਝਦਾ ਜੀ ਗੁਰੂਆਂ ਦੀ ਜੀਵਨੀ ਪੜ੍ਹਨੀ ਬਹੁਤ ਜ਼ਰੂਰੀ ਹੈ। ਦਸਵੇਂ ਪਾਤਸ਼ਾਹ ਦੀ, ਗੁਰੂ ਹਰਗੋਬਿੰਦ ਸਾਹਿਬ ਦੀ, ਦਸਾਂ ਗੁਰੂਆਂ ਦੀ ਜੀਵਨੀ ਤੁਸੀਂ ਪੜ੍ਹੋਗੇ ਨਾ ਤੇ ਤੁਹਾਨੂੰ ਮਹਿਸੂਸ ਹੋਊਗਾ ਜ਼ਿੰਦਗੀ ਦੇ ਵਿੱਚ ਕਿ ਤੁਹਾਨੂੰ ਲਾਈਫ ਜਿਹੜੀ ਜ਼ਿੰਦਗੀ ਦਾ ਰਾਹ ਕਿੱਦਾਂ ਆਪਾਂ ਨੂੰ ਜ਼ਿੰਦਗੀ ਗੁਜ਼ਾਰਨੀ ਚਾਹੀਦੀ ਹੈ। ਮੈਂ ਕੋਸ਼ਿਸ਼ ਕਰਦਾ ਬੜਾ ਕਿ ਮੈਂ ਬਾਬਾ ਜੀ, ਦਸਵੇਂ ਪਾਤਸ਼ਾਹ, ਗੁਰੂਆਂ ਦੀ ਜੀ ਦੱਸੀਆਂ ਹੋਈਆਂ ਗੱਲਾਂ ਨੇ ਉਹਨਾਂ ਤੇ ਅਮਲ ਕਰਨ ਦੀ ਕੋਸ਼ਿਸ਼ ਕਰਾਂ। ਹਰ ਆਦਮੀ ਨੂੰ ਗੁਰੂਆਂ ਦੀ ਕਿਤਾਬ ਪੜ੍ਹਨੀ ਚਾਹੀਦੀ ਹੈ, ਸ਼ਹੀਦਾਂ ਸਿੰਘਾਂ ਦੀ, ਉਹਨਾਂ ਦੇ ਜੀਵਨ ਦੀ ਕਿਤਾਬ ਪੜ੍ਹਨੀ ਚਾਹੀਦੀ ਹੈ। ਬਾਬਾ ਦੀਪ ਸਿੰਘ ਜੀ ਬਾਰੇ ਪੜ੍ਹੋਗੇ ਤੁਹਾਨੂੰ ਪਤਾ ਲੱਗੂਗਾ ਜ਼ਿੰਦਗੀ ਦੇ ਵਿੱਚ ਵੀ ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣੇ ਹਿਰਦੇ 'ਚ ਐ ਸਮਾ ਕੇ ਰੱਖਿਆ ਜਿਵੇਂ ਹਨੂੰਮਾਨ ਜੀ ਨੇ ਰਾਮਚੰਦਰ ਜੀ ਤੇ ਸੀਤਾ ਨੂੰ ਰੱਖਿਆ ਸੀ। ਸੋ ਇਹ ਹਰੇਕ ਬੰਦੇ ਨੂੰ ਪੜ੍ਹਨਾ ਚਾਹੀਦਾ ਉਹਨਾਂ ਬਾਰੇ। ਕਿਸੇ ਕਿਤਾਬ ਨੂੰ ਪੜ੍ਹਨ ਦੀ ਲੋੜ ਨਹੀਂ, ਬ੍ਰਹਮ ਗਿਆਨ ਜੇ ਪਾਉਣਾ ਹੈ ਤਾਂ ਗੁਰੂਆਂ ਦੀ ਜੀਵਨੀ ਪੜ੍ਹ ਲਓ ਤੇ ਮਾੜਾ ਜਿਹਾ ਉਹਦੇ ਪੈਰ ਤੇ ਤੁਰ ਲਓ ਕਿ ਗੁਰੂ ਮੈਨੂੰ ਆਪਣੇ ਰਾਹ ਤੇ ਤੋਰ ਦੇ, ਤੇ ਮੈਂ ਕਹਿੰਦਾ ਬੱਲੇ ਬੱਲੇ ਆ, ਸੱਚੇ ਰਾਹ ਚੱਲਦੇ ਆ, ਉਸਤਤ ਕਰੇ ਜਹਾਨ। ਗੱਲ ਇੱਥੇ।
ਆਖਰੀ ਸਵਾਲ ਹੋਵੇਗਾ ਕਿ ਬੰਦੇ ਦੀ ਜੀਵਨ ਮੁੱਕ ਜਾਂਦਾ ਪਰ ਇੱਛਾਵਾਂ ਨਹੀਂ ਮੁੱਕਦੀਆਂ। ਯੋਗਰਾਜ ਸਿੰਘ ਦੀਆਂ ਕਿਹੜੀਆਂ ਇੱਛਾਵਾਂ ਹਾਲੇ ਤੱਕ ਅਧੂਰੀਆਂ ਨੇ ਜਾਂ ਕਿਹੜੀਆਂ ਪੂਰੀਆਂ ਕਰਨ ਨੂੰ ਹਜੇ ਫਿਰਦੇ ਨੇ?
ਦੁਨਿਆਵੀ ਦੌਰ ਤੇ ਜੀ ਰੋਜ਼ ਸੁਪਨੇ ਲੈਣਾ, ਮੈਂ ਆਸਕਰ ਜਿੱਤਣਾ, ਬਾਪੂ ਜੀ ਮੈਂ ਆਹ ਕਰਨਾ, ਬਾਪੂ ਜੀ ਮੈਨੂੰ ਉਹ ਦੇ ਦਿਓ, ਤੇ ਸਾਰਾ ਦਿਨ ਮੈਂ ਬਾਪੂ ਤੋਂ ਮੰਗੀ ਤੁਰੀ ਜਾਂਦਾ। ਮੈਂ ਕਈ ਵਾਰੀ ਸੋਚਦਾ ਵੀ ਤੂੰ ਕਰਦਾ ਕੀ ਹੈ, ਕਿਹੜੀ ਚੀਜ਼ ਆਪਣੇ ਤੇ ਤੋਂ ਲੁਕੋ ਕੇ ਰੱਖੀ, ਤੂੰ ਫੇਰ ਮੰਗੀ ਜਾਂਦਾ। ਚਲੋ ਪੁੱਤ ਤੇ ਪਿਓ ਤੋਂ ਹੀ ਮੰਗਣਾ, ਪਰ ਹਾਂ ਇੱਕੋ ਹੀ ਚੀਜ਼ ਦੀ ਤਮੰਨਾ ਹੈ ਕਿ ਬਸ ਉਸ ਪਰਮਾਤਮਾ ਦੇ ਦਰਸ਼ਨ ਹੋ ਜਾਣ ਮਰਨ ਤੋਂ ਪਹਿਲਾਂ, ਬਾਬਾ ਜੀ ਦੇ ਦਰਸ਼ਨ ਹੋ ਜਾਣ, ਗੁਰੂਆਂ ਦੇ ਦਰਸ਼ਨ ਹੋ ਜਾਣ, ਉਹ ਮੈਨੂੰ ਆਪਣੇ ਚਰਨਾਂ 'ਚ ਰੱਖ ਲੈਣ, ਬਸ ਇਹੀ ਇੱਛਾ ਹੋਵੇ, ਮੇਰੀ ਕੋਈ ਇੱਛਾ ਨਹੀਂ।
ਧੰਨਵਾਦ।